ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ ਤੇ ਚਾਰੇ ਆ ਗਏ ਬਈ ਨਗੀਨੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਗੱਬਣ ਵੈੜ ਪਿਓਰ ਸਾਹੀਵਾਲ ਤੇ ਤਿੰਨ ਆ ਗਈਆਂ ਬਾਈ ਕੋਲੇ ਹੀਫਰ ਵੈੜਾਂ। ਐ ਮੰਨ ਲਓ ਵੀ ਤਿੰਨੇ ਹੀ ਟੌਪ ਕੁਆਲਿਟੀ ਦੇ ਬੱਚੇ ਆ, ਚੰਗੇ ਵਜਨ ਵਾਲੇ ਤੇ ਚੰਗੇ ਕੱਦ ਕਾਠ ਵਾਲੇ ਆ। ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਾਂਗੇ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਪੂਰਾ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਤੇ ਨਗੀਨੇ ਹੀ ਲਿਆਂਦੇ ਸਾਰੇ ਹਨਾ?
ਹਾਂਜੀ ਹਾਂਜੀ, ਮਾਲਕ ਦੀ ਕਿਰਪਾ ਜੀ, ਬਾਬੇ ਗੰਗਾ ਰਾਮ ਦੀ।
ਹੂੰ, ਬਹੁਤ ਟਾਈਮ ਹੋ ਗਿਆ ਵੀਡੀਓ ਪਾਈ ਨਹੀਂ ਹਨਾ ਹੁਣ।
ਬਾਈ ਮੈਂ ਨਾ ਮੱਝਾਂ ਮੁੱਝਾਂ ਲਿਆਂਦੀਆਂ ਸੀ ਵੀਰੇ, ਬਾ ਮੱਝਾਂ ਮੁੱਝਾਂ ਦੀ ਪਾਈ ਨਹੀਂ ਗਈ ਵੀਡੀਓ।
ਹੂੰ, ਠੀਕ ਹੈ ਬਾਈ।
ਇੱਕ ਮੈਂ ਬੱਕਰੀਆਂ ਦੇ ਕੰਮ 'ਚ ਹੋ ਗਿਆ ਸੀ, ਬੱਕਰੀਆਂ ਲੈ ਕੇ ਦਿੱਤੀਆਂ ਕਈ ਬੰਦਿਆਂ ਨੂੰ ਨਾ, ਆਪਦੇ ਕੋਲੇ ਵੀ ਹੈਗੇ ਤੀਹ ਪੈਂਤੀ ਨਗ।
ਠੀਕ ਹੈ, ਠੀਕ ਹੈ। ਕੁਛ ਤਾਂ ਹੂੰ ਕੁਛ ਤਾਂ ਸੁਣੀ।
ਆਦੇ ਹੁਣ ਸੂਈਆਂ ਮੈਂ ਬੱਕਰੀਆਂ ਸਾਰੀਆਂ ਰੰਗਦਾਰ ਬਠੋਰੇ।
ਸਹੀ ਹੈ ਬਾਈ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ, ਨੇੜੇ ਪਿੰਡ ਬਾਈ।
ਨੇੜੇ ਨਿਹਾਲ ਸਿੰਘ ਵਾਲਾ ਵੀ ਆ, ਸਲਾਬਤਪੁਰਾ ਵੀ ਆ, ਭਦੌੜ ਵੀ ਆ, ਇੱਧਰ ਬਿਲਾਸਪੁਰ ਵੀ ਆ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ ਜੀ।
ਹਾਂਜੀ ਹਾਂਜੀ, ਇਹ ਪਲੂਣ ਹੈ, ਸਵਾ ਦੋ ਸਾਲ ਦੀ ਬੱਸੀ ਹੈ ਜੀ ਇਹ।
ਕਿਹੜਾ ਸੂਆ? ਸਵਾ ਦੋ ਸਾਲ ਦੀ ਬੱਸੀ ਆ ਬਾਈ, ਪਲੂਣ ਸੂੰਦੀ ਆ।
ਹਾਂਜੀ, ਫੜ ਪੁੱਤ, ਇੱਕ ਦੋ ਦਿਨ ਲੈ ਲੂ ਜੀ ਵੀਰੇ।
ਕਿੰਨੇ ਕੁ ਦਿਨਾਂ ਦੀ ਕੱਚੀ ਆ? ਇੱਕ ਦੋ ਦਿਨਾਂ ਦੀ ਕੱਚੀ ਆ।
ਹਾਂਜੀ ਹਾਂ ਹਾਂਜੀ ਹਾਂ, ਪੂਰਾ ਵਧੀਆ ਜੀ, ਪੂਰਾ ਵਧੀਆ।
ਤੇ ਬਾਈ ਕੱਦ ਕਾਠ ਬਹੁਤ ਆ ਹਨਾ। ਹੂੰ, ਕੱਦ ਕਾਠ ਫੁੱਲ ਬਾਈ।
ਠੰਡੀ ਆਏ ਨਹੀਂ ਹੈਗਾ ਜੀ, ਉਪਰਾ ਜਿਹਾ ਬਣਾਉਂਦੀ ਆ ਹਜੇ ਬੱਸੀ ਉਹ।
ਹੂੰ, ਠੰਡੀ ਠੰਡੀ ਸਹੀ ਆ, ਕਿਉਂਕਿ ਆਇਆ ਵਾ ਪਸ਼ੂ ਕਈ ਵਾਰ ਉਪਰਾ ਮੰਨਣ ਲੱਗ ਜਾਂਦਾ ਹਨਾ।
ਲੈ ਹਾਂਜੀ ਹਾਂ, ਬਿਲਕੁਲ ਠੰਡੀ ਆ ਜੀ, ਉਹ ਕੰਮ ਨਹੀਂ ਹੈ।
ਹੂੰ, ਬਾਕੀ ਸਾਹੀਵਾਲ ਆ ਗਈ ਹਨਾ।
ਹਾਂਜੀ ਹਾਂ, ਸਾਹੀਵਾਲ ਬੱਚੇ।
ਝਾਲਰ ਝੁੱਲਰ ਬਾਈ ਚੈੱਕ ਕਰ ਸਕਦੇ ਹੋ, ਬੰਨ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ,
ਸਿੰਘ ਜ਼ਰੂਰ ਆ, ਕਹਿੰਦੀ ਕੁਛ ਨਹੀਂ ਹਨਾ।
ਨਾ ਜੀ ਨਾ, ਕਹਿਣਾ ਕੀ ਹੈ ਜੀ ਨੇ, ਹਜੇ ਬੱਚੇ ਹੀ ਆ ਵੀਰੇ ਜਿਹੜੇ ਤਾਂ ਫੰਡਰਾਂ ਤੁਰੀਆਂ ਫਿਰਦੀਆਂ।
ਹੂੰ, ਸਹੀ ਆ ਬਾਈ। ਤੇ ਬਾਕੀ ਲੇਵਾ ਬੜਾ ਕਮਾਲ ਦਾ ਆ ਗਿਆ ਨਾ।
ਥਣ ਥੁਣ ਬਹੁਤ ਚੰਗਾ ਲੱਗਦਾ। ਹਾਂਜੀ ਹਾਂਜੀ,
ਹੂੰ, ਬਹੁਤ ਚੰਗਾ ਲੇਵਾ। ਬਾਕੀ ਥਣ ਥਣ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ ਕਰਮ ਵਾਲੀ ਦਾ।
ਤੋਰ ਦੇ ਪੁੱਤ, ਥਣ ਥੁਣ ਤਾਂ ਬਹੁਤ ਚੰਗਾ ਜੀ।
ਹੂੰ, ਥਣ ਤਾਂ ਇੱਕ ਨੰਬਰ ਆ ਕਿ ਨਹੀਂ, ਪੂਰਾ ਨਿਖੜਵਾ ਥਣ।
ਬਸ ਬਸ, ਦੁੱਗ ਦੇ ਦੰਦ ਸਿੱਟੀ ਹੈ ਜੀ।
ਠੀਕ ਆ। ਤੇ ਖੋਲੀ ਬਾਈ, ਤੋਰ ਦੇ।
ਹਾਂ, ਤੋਰ ਦੇ ਹੌਲੀ ਕਿਤੇ।
ਬਾਕੀ ਸਫਾਈ ਵਾਲੀ ਆ ਸਰੀਰ ਤੇ ਹਨਾ।
ਹਾਂ, ਸਫਾਈ ਸਫੂਈ ਤਾਂ ਬਾਹਲੀ ਜਿੰਨੀ ਹੈਗੀ ਸੋਹਣੇ ਵਰਗੀ ਹੈ ਜੀ।
ਹੂੰ, ਅੰਗ ਕਰਮ ਵਾਲੀ ਨੂੰ ਜਿਹੜਾ ਲੱਗਿਆ ਵਾ ਬਹੁਤ ਸੋਹਣਾ ਅੰਗ ਲੱਗਿਆ ਵਾ, ਬਰੀਕੀ ਜਿਹਾ ਅੰਗ ਲੱਗਿਆ ਵਾ ਸਾਰਾ।
ਫੜ ਕੇ ਤੋਰ ਤੋਰ ਤੇ ਤੋਰ ਦੇ, ਹੌਲੀ ਹੌਲੀ ਤੋਰ।
ਤੇ ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਵੀਰੇ ਪੰਦਰਾਂ ਕੁ ਸੇਰ ਦੀ ਆਸ ਮੈਂ ਇਹਦਾ, ਚੌਦਾਂ ਪੰਦਰਾਂ ਕਿਲੋ ਬੱਸੀ ਨੇ ਆਰਾਮ ਨਾਲ ਕੱਢੀ ਜਾਣਾ।
ਠੀਕ ਆ। ਬਾਕੀ ਤੋਰਾ ਤਾਰਾ, ਚਮਕ ਦਮਕ, ਵੱਡੀ ਬੁੱਢੀ ਕਰਮ ਵਾਲੀ ਫੁੱਲ ਆ।
ਹਾਂ, ਬਹੁਤ ਆ ਜੀ ਬੱਚਾ,
ਹੂੰ, ਐ ਮੰਨ ਲਿਓ ਬੱਚਾ ਹੀ ਆ ਕਿ ਨਹੀਂ ਹਜੇ।
ਬੱਚਾ ਜੀ ਹਜੇ ਸਵਾ ਦੋ ਸਾਲ ਦਾ ਵੀਰੇ।
ਹੂੰ, ਸਹੀ ਆ ਬਾਈ।
ਜਦੋਂ ਨੂੰ ਸੂਣਾ ਕਰਨਾ ਬੱਸੀ ਨੇ ਇੱਕ ਦੋ ਦਿਨਾਂ ਚ ਬਥੇਰੇ ਤੇ।
ਬਾਕੀ ਥਣ ਨਹੀਂ ਲੱਗਦਾ ਹੈ ਜੱਕ ਨਹੀਂ।
ਥਣ ਤਾਂ ਤੁਸੀਂ ਆਪ ਹੀ ਦੇਖ ਲਓ ਜੀ, ਬਾਹਲਾ ਕਹਿੰਦੇ ਅਗਲਾ ਕਹਿੰਦਾ ਉਹ ਆ
ਹੂੰ, ਸਹੀ ਆ ਬਾਈ। ਥਣ ਬੜਾ ਚੰਗਾ ਨਹੀਂ ਆਇਆ ਲੱਗਿਆ ਵਾ, ਪੀੜੀ ਦੇ ਪਾਵੇ ਵਰਗੇ ਥਣ ਲੱਗੇ ਵੇ ਨਹੀਂ।
ਨਜਾਇਜ਼ ਚੰਗਾ ਥਣ ਆ ਜੀ ਬੱਸੀ ਨੂੰ। ਹਾਂਜੀ ਹਾਂ, ਲੇਵਾ ਲੂਵਾ ਹਜੇ ਬਹੁਤ ਭਰਨਾ। ਚੱਲ ਪੁੱਤ ਚੱਲ ਚੱਲ, ਹੌਲੀ ਹੌਲੀ ਤੋਰ।
ਹੂੰ, ਸਹੀ ਆ। ਬਹੁਤ ਸੋਹਣਾ ਇਹਨੇ ਲੇਵਾ ਤਿਆਰ ਕਰਕੇ ਸੂਣਾ। ਤੇ ਮੁੱਲ ਇਹਦਾ ਅੱਜ ਫਿਰ ਕੀ ਰਹੂ?
ਫੋਨ ਤੇ ਹੀ ਕਰਾਂਗੇ ਜੀ, ਜਾਇਜ਼ ਕਰਾਂਗੇ ਬਿਲਕੁਲ ਫੋਨ ਤੇ।
ਠੀਕ ਹੈ।
ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਠੰਡੀ ਆ, ਵਿੱਚ ਵਿੱਚ ਵੀਰ ਚਾਹ ਮਾਨ ਹੁੰਦੇ ਵੀ ਆਪਾਂ ਸਾਹੀਵਾਲ ਬੱਸੀ ਲੈਣੀ ਆ।
ਸਹੀ ਹੈ ਬਾਈ, ਕਿਉਂਕਿ ਇਹੀ ਜਿਹੀ ਬਰੀਡ ਹੈ ਜਿਹੜੀ ਮਿਲਦੀ ਬਹੁਤ ਘੱਟ ਹੈ ਕਿ ਨਹੀਂ?
ਹਾਂ ਹਾਂ, ਦੇਸੀ ਦੇ ਉਹ ਆ।
ਹੂੰ, ਸਹੀ ਹੈ ਬਾਈ।
ਹਾਂ।
ਦੁੱਧ ਵੀ ਗਾੜਾ, ਫੈਟ ਵੀ ਚੰਗੀ ਆ।
ਦੁੱਧ ਫੈਟ ਸਾਰਾ ਕੁਝ ਵੀਰੇ, ਵਧਣਾ ਫੁੱਲਣਾ ਗਾਂ ਨੂੰ ਵੀਰੇ, ਕੱਦ ਕੁੱਦ ਬੱਸੀ ਨੇ ਬਹੁਤ ਵਧੀਆ ਕੱਢਣਾ ਗਾਂ ਨੂੰ ਵੀ।
ਹੂੰ, ਸਹੀ ਆ। ਪੂਰੀ ਵੱਡੀ ਬਣਨਾ ਕਿ ਨਹੀਂ?
ਹਾਂਜੀ, ਪੂਰੀ ਵੱਡੀ, ਐ ਨਹੀਂ ਸੜਾਂ ਵਾਲੀ ਨਹੀਂ ਹੈਗੀ ਜੀ।
ਹੂੰ,
ਲੈ
ਸਹੀ ਹੈ ਬਾਈ। ਪੂਰੀ ਠੰਡੀ ਹੈਗੀ ਕਰਮ ਵਾਲੀ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲਓ ਜੀ ਲਓ, ਜਿਵੇਂ ਮਰਜ਼ੀ, ਐ ਨਹੀਂ ਹੈਗਾ ਜੀ, ਲੱਤਾਂ ਸੜਾਂ ਵਾਲੀ ਨਹੀਂ ਹੈਗੀ ਵੀਰੇ।
ਹੂੰ, ਬਾਕੀ ਚਮਕ ਦਮਕ ਦੀ ਗੱਲ ਕਰੀਏ, ਥਣਾ ਥੁਣਾ ਦਾ ਗੈਪ। ਸਹੀ ਹੈ ਬਾਈ। ਲੇਵਾ ਵੀ ਸੋਹਣਾ ਤਿਆਰ ਕਰਦੇ ਹੁੰਦੇ ਆ। ਕਿੰਨੇ ਕੁ ਦਿਨ ਲੈ ਜੂ ਹਜੇ?
ਇੱਕ ਦੋ ਦਿਨ ਲੈ ਜੂ ਵੀਰੇ।
ਇੱਕ ਦੋ ਦਿਨ ਹਜੇ ਲੈ ਜੂਗੀ।
ਹਾਂ, ਸੂਪੇ ਨਹੀਂ ਹੱਥ ਨੂੰ ਸੂਪੇ ਉੱਪਰਾ ਕਰਕੇ ਹਨਾ।
ਹੂੰ, ਸਹੀ ਹੈ ਬਾਈ।
ਇਹ ਤਾਂ ਕੀ ਢੋਲ ਦਾ ਕੀ ਪਤਾ ਇਹਨਾਂ ਦਾ ਵਿਚਾਰੇ ਗਊ ਦੀਆਂ ਜਾਈਆਂ ਦਾ।
ਸਹੀ ਹੈ ਬਾਈ।
ਸੂਣ ਨੂੰ ਕਿਹੜਾ ਵੀਰੇ ਭਾਂਡਾ ਥੋੜਾ ਹੈਗਾ, ਬਥੇਰਾ ਜੁਗਾੜ ਵਧੀਆ ਬਣਾਇਆ ਵਾ ਜਿੰਨੀ ਹੈਗੀ ਆ।
ਹੂੰ, ਬਹੁਤ ਚੰਗਾ ਤਿਆਰ ਕਰਿਆ ਵਾ ਕਿ ਨਹੀਂ? ਹੂੰ, ਜਿੰਨੇ ਹੈਗੇ ਸਾਰਾ।
ਦੁੱਧ ਚੌਦਾਂ ਪੰਦਰਾਂ ਸੇਰ ਦੇ ਹੀ ਜਾਣਾ ਇਹਨੇ ਵੀਰੇ ਬੱਚੇ ਨੇ, ਬਾਲਾ ਤਾਂ ਨਹੀਂ ਮੈਂ ਕਹਿੰਦਾ, ਗਾਂ ਨੂੰ ਦੁੱਧ ਜਿੰਨਾ ਮਰਜ਼ੀ ਚੋਲੇ, ਗਾਂ ਅਗਲੇ ਦੀ ਸੇਵਾ ਦੇ ਸਿਰ ਤੇ ਹੋ ਜਾਂਦਾ।
ਠੀਕ ਹੈ। ਸਹੀ ਹੈ।
ਲੇਵਾ ਲੋਵਾ ਦਿਖਾ ਦੇ ਸਮਾਰ ਕੇ ਬੱਸੀ ਦਾ ਬਾਈ,
ਹੂੰ, ਸਹੀ ਹੈ ਬਾਈ। ਸਫਾਈ ਸਫੂਈ ਨਾ ਲੇਵੇ ਦੀ ਗੱਲ ਕਰੀਏ ਫੁੱਲ ਚੰਗੀ ਆ, ਬਾਕੀ ਚੰਗੇ ਵਜਨ ਵਾਲੀ ਬੱਸੀ ਆ।
ਮੂਹਰੋਂ ਥਣ ਤੁਹਾਨੂੰ ਦਿਖਾ ਦੇ ਬਾਈ,
ਹੂੰ, ਮੂਹਰੋਂ ਵੀ ਥਣ ਇੱਕ ਨੰਬਰ ਆ, ਪੂਰਾ ਨਿਖੜਵਾ ਥਣ,
ਸਿੰਘ ਸੁੰਗ ਐ, ਮੂੰਹ ਮੂੰਹ ਦੇਖ ਲੈ, ਛੋਟਾ ਜਿਹਾ ਮੂੰਹ ਆ।
ਬੜਾ ਪਿਆਰਾ ਮੂੰਹ ਹੈ ਨਾ।
ਹਾਂਜੀ ਹਾਂਜੀ
ਸਹੀ ਹੈ ਬਾਈ। ਤੇ ਦੋ ਨੰਬਰ ਤੇ ਦੱਸ, ਡਾਇਮੰਡ ਪੀਸ ਬੱਚਾ ਕਿੰਨੀ ਕੁ ਉਮਰ ਦਾ ਬਾਈ?
ਹਾਂਜੀ ਹਾਂਜੀ, ਐਚ ਐਫ ਆ ਜੀ, ਲੈ ਦਿਖਾ ਦੇ।
ਕਿੰਨੀ ਕੁ ਉਮਰ ਦਾ ਆ ਗਿਆ ਇਹ ਬੱਚਾ?
ਇਹ ਦਸ ਕੁ ਮਹੀਨੇ ਦਾ ਬੱਚਾ ਹੋਊ ਜੀ, ਨੌ ਦਸ।
ਦਸ ਕੁ ਮਹੀਨੇ ਦਾ।
ਹਾਂਜੀ ਹਾਂਜੀ ਹਾਂਜੀ, ਕਰਾ ਦਿਓ ਕਰਾ ਦਿਓ ਬਾਈ।
ਤੇ ਕਰਾ ਦਈਏ ਮਾੜੀ ਜਿਹੀ ਝੋਲੀ ਚੈੱਕ? ਹੂੰ, ਲੈ ਕਰਾਈ ਦਿੰਦੇ। ਝੋਲੀ ਬੜੀ ਚੰਗੀ ਆ ਬਾਈ, ਹਨਾ?
ਹਾਂਜੀ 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 ਹਾਂਜੀ,
ਕਿਆ ਬਾਤ ਆ, ਥਣ ਬੜਾ ਚੰਗਾ ਲੱਗਿਆ ਵਾ। ਤੇ ਖੋਲੀ ਬਾਈ, ਤੋਰ ਦੇ ਮਾੜੀ ਜਿਹੀ ਖੋਲ ਕੇ।
ਤੋਰ ਦੇ ਫੇਸਬੁੱਕ ਤੇ ਪੂਰੇ ਵਧੀਆ ਪਲੇ ਵੇ ਜੀ, ਫੇਸਬੁੱਕ ਕੱਦ ਕਾਠ ਵਾਲੇ ਬੱਚੇ ਆ।
ਬਾਕੀ ਤਿੰਨੇ ਬੱਚੇ ਪੂਰੇ ਪਲੇ ਵੇ ਕਿ ਨਹੀਂ? ਹੂੰ, ਜਿੰਦ ਜਾਨ ਵਾਲੇ। ਲੈ ਬਰੀਡ ਦੇਖੋ ਜਿਹੜਾ ਬਾਈ।
ਆ ਦੂਜੇ ਤੀਜੇ ਮਹੀਨੇ ਚ ਆਈ ਹੋ ਜੂ ਜੀ ਇਹਨਾਂ ਦੀ, ਜੇ ਬੰਦਾ ਕਰਾਉਣੀ ਚਾਹੇ।
ਹੂੰ, ਬਰੀਡ ਬਰੂਡ ਦੇਖੋ, ਤੋਰਾ ਤਾਰਾ ਇੱਕ ਨੰਬਰ ਤੋਰਾ।
ਤੋਰ ਦੇ, ਲੰਮੀ ਛੱਡ ਕੇ ਤੋਰ ਦੇ ਪੁੱਤ।
ਬਰੀਡ ਦੇਖੋ ਬੱਚੇ ਦੀ ਫੁੱਲ ਆ, ਫੁੱਲ ਸਮੇਂ ਪਲੀ ਬੱਚੀ ਆ।
ਹਾਂਜੀ ਹਾਂ, ਚਮਕ ਦਮਕ ਵਾਲੇ ਬੱਚੇ।
ਬਾਕੀ ਤਿੰਨੇ ਸਮੇਂ ਪਲੇ ਬੱਚੇ ਆ ਕਿ ਨਹੀਂ ਪੂਰੇ?
ਹਾਂਜੀ, ਪੂਰੇ ਸਮੇਂ ਪਲੇ ਵੇ ਬੱਚੇ ਜੀ।
ਹੂੰ, ਲੈ ਫੇਸਬੁੱਕ ਚੈੱਕ ਕਰਾ ਦਈਏ। ਲੈ ਕਿਆ ਬਾਤ ਆ, ਜਮਾ ਨਿੱਕਾ ਜਿਹਾ ਮੂੰਹ ਆ। ਅਸਲ ਅਗਲਾ ਕਹਿ ਦਿੰਦਾ ਵੀ ਬੋਦੀ ਵਾਲਾ ਬੱਚਾ ਲੈਣਾ, ਬੋਦੀ ਦੇਖ ਨਾ ਕਿੱਡੀ ਆ।
ਹਾਂਜੀ ਹਾਂਜੀ,
ਹੂੰ, ਸਹੀ ਹੈ ਬਾਈ। ਚਾਰ ਚਾਰ ਉਂਗਲਾਂ ਦੇ ਕੰਨ ਆ ਬਾਈ, ਬਹੁਤ ਚੰਗਾ।
ਠੀਕ ਆ ਬਾਈ, ਠੀਕ ਆ।
ਬਾਕੀ ਬਰੀਡ ਬਰੂਡ ਦੀ ਗੱਲ ਕਰੀਏ ਬੱਚੇ ਦੀ ਫੁੱਲ ਆ। ਮੁੱਲ ਫਿਰ ਇਹਨਾਂ ਦੇ ਫੋਨ ਤੇ ਰਹਿਣਗੇ।
ਫੋਨ ਤੇ ਹੀ ਕਰਾਂਗੇ ਵੀਰੇ, ਚਾਰਾਂ ਦੇ ਫੋਨ ਤੇ ਕਰੇ, ਮੁੱਲ ਹੋਣਗੇ ਆਪਣੇ ਜਾਇਜ਼।
ਠੀਕ ਹੈ ਬਾਈ। ਮੁੱਲ ਬਾਈ ਕਹਿੰਦਾ ਚਾਰਾਂ ਦੇ ਬਈ ਫੋਨ ਤੇ ਰਹਿਣਗੇ।
ਇਹ ਰਮਾਡਾ ਦੀ ਹੈ ਜੀ, ਆਪ ਕਹਿੰਦੇ ਮਾਲਕ ਕਹਿੰਦੇ।
ਠੀਕ ਆ, ਰਮਾਡਾ ਦੀ ਹੈ ਬਾਈ ਕਹਿੰਦਾ ਚੰਗੇ।
ਹਾਂਜੀ, ਮਾਂ ਦਾ ਬਹੁਤ ਵਧੀਆ ਰਿਜ਼ਲਟ ਸੀ, ਬਿਆਲੀ ਤਰਤਾਲੀ ਕਿਲੋ ਪਲੂਣ ਦਾ ਸੀ ਮਾਂ ਮਦਰ ਦਾ ਇਹਦਾ।
ਠੀਕ ਆ, ਚੰਗਾ ਰਿਕਾਰਡ ਬਾਈ ਇਹਦੀ ਮਦਰ ਦਾ ਸੀਗਾ।
ਹਾਂਜੀ ਹਾਂਜੀ,
ਤੇ ਤਿੰਨ ਨੰਬਰ ਬੱਚਾ ਬਾਈ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਵੀ ਇੰਨਾ ਕੁ ਦੀ ਹੋਈ, ਅੱਠ ਨੌ ਮਹੀਨੇ ਦਾ ਬੱਚਾ ਹੋਊ ਜੀ।
ਇੱਕੋ ਜਿਹੀ ਆ ਨਾ।
ਹਾਂਜੀ, ਇੱਕੋ ਜੀ ਇੱਕੋ ਜੀ।
ਹੂੰ, ਚਮਕ ਚੁਮਕ ਬਹੁਤ ਆ ਤਿੰਨਾਂ ਦੇ ਹਨਾ।
ਹਾਂਜੀ ਹਾਂ, ਚਮਕ ਚੁਮਕ ਝੋਲੀ ਝੋਲੀ ਬਹੁਤ ਚੰਗੀ ਇਹਦੀ ਵੀ।
ਹੂੰ, ਲੈ ਬਾਈ ਚੈੱਕ ਕਰ ਸਕਦੇ ਹੋ, ਥਣ ਗੁਲਾਬੀ, ਬਰੀਡ ਦੇਖੋ ਬੱਚੇ ਦੀ।
ਹਾਂਜੀ ਹਾਂ, ਬਰੀਡ ਬਰੂਡ ਬਹੁਤ ਆ ਬੱਚੇ ਦੀ।
ਹੂੰ, ਲਾਲੀ ਝਲਕਦੀ ਹੈ ਕਿ ਨਹੀਂ?
ਹਾਂਜੀ ਹਾਂ, ਬੱਚੇ ਦਾ ਫੇਸ ਫੂਸ ਦਿਖਾ ਦਿਓ, ਪੂਰਾ ਸੋਹਣਾ ਹੈਗਾ, ਹੈਟ ਕੱਦ ਐ ਨਹੀਂ ਹੈਗੇ ਛੋਟੇ ਜਿਹੇ ਬੱਚੇ ਮੰਨ ਕੇ ਆਵੇ ਕੋਈ।
ਕਿਆ ਬਾਤ ਹੈ, ਲੈ ਦੇਖੋ ਬਾਈ। ਹੂੰ, ਸਹੀ। ਸਮੇਂ ਭਲੇ ਬੱਚੇ ਆ ਪੂਰੇ ਕਿ ਨਹੀਂ?
ਸਮੇਂ ਵੀ ਹੈ ਜੀ, ਪੂਰੀ ਸੇਵਾ ਵਾਲੇ ਘਰੋਂ ਆਏ ਵੇ ਬੱਚੇ।
ਹੂੰ, ਜਿੰਦ ਜਾਨ ਵਾਲੇ ਬੱਚੇ ਆ, ਪੂਰੇ ਸਮੇਂ ਭਲੇ ਬੱਚੇ ਆ।
ਹਾਂ
ਬਾਕੀ ਲੰਬਾਈਆਂ ਲੰਬੂਈਆਂ ਦੀ ਗੱਲ ਕਰੀਏ, ਚੌੜਾਈਆਂ ਦੀ ਗੱਲ ਕਰੀਏ ਫੁੱਲ।
ਹਾਂ, ਬਹੁਤ ਚੰਗੇ ਆ ਜੀ ਸਾਰੇ ਪਾਸੇ ਤੋਰ ਬੱਚੇ ਨੂੰ।
ਹੂੰ, ਤੋਰ ਦੇ ਬਾਈ ਖੋਲ ਕੇ ਇਹਨੂੰ ਵੀ।
ਬਾਕੀ ਕੱਦ ਕਾਠ ਦੀ ਗੱਲ ਕਰੀਏ, ਜਿਸ ਹਿਸਾਬ ਨਾਲ ਇਹਨਾਂ ਦੀ ਉਮਰ ਆ ਬਈ, ਉਸ ਹਿਸਾਬ ਨਾਲ ਕੱਦ ਕਾਠ ਬਹੁਤ ਚੰਗੇ ਆ।
ਹਾਂ ਹਾਂ, ਵਿੱਚ ਦੀ ਪਾਲਾ ਕੁੰਡੀ ਦੇ ਕੁੰਡੀ ਦੇ।
ਤੇ ਇਹ ਕਿਹੜੇ ਦੀ ਆ ਬਾਈ ਸੀਮਨ ਦੀ, ਪਤਾ ਕੁਛ?
ਹਾਂਜੀ, ਡੈਨਮਾਰਕਾ ਦੀ ਹੈ ਜੀ, ਮਾਂ ਐਰ ਸ਼ਹਿਰ ਦੇ ਪੇਟੋਂ ਆਹ।
ਠੀਕ ਆ, ਹੈ ਬਾਈ ਕਹਿੰਦਾ ਬਾਈ ਐਰ ਸ਼ਹਿਰ ਦੇ ਪੇਟੋਂ ਆ, ਡੈਨਮਾਰਕ ਦੀ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਡੈਨਮਾਰਕ ਦੇ ਬਾਈ ਸੀਮਨ ਦੀ ਆ ਤੇ ਬੱਚੇ ਦਾ ਰੰਗ ਰੂਪ ਤੁਸੀਂ ਚੈੱਕ ਕਰ ਸਕਦੇ।
ਖੁੱਲੀ ਛੱਡ ਕੇ ਤੋਰ ਦੇ ਪੁੱਤ।
ਬਰੀਡ ਬਰੂਡ ਵੀ ਬੱਚੇ ਦੀ ਫੁੱਲ ਆ।
ਪੂਰੀ ਹੈ ਜੀ,
ਤੇ ਮੁੱਲ ਨਹੀਂ ਬਾਈ ਕਹਿੰਦਾ ਬਾਹਲੇ ਕਰਦੇ ਬਾਈ, ਮੁੱਲ ਜਿਹੜੇ ਹੋਣਗੇ ਜਮਾ ਲੈਣ ਦੇਣ ਹੋਣਗੇ।
ਜਾਇਜ਼ ਹੋਣਗੇ ਜੀ।
ਹੂੰ, ਕਿਉਂਕਿ ਮੁੱਲ ਬਾਈ ਦੇ ਅੱਗੇ ਬਾਈ ਲੈਣ ਦੇਣ ਹੁੰਦੇ ਆ। ਤੇ ਲਾਸਟ ਤੇ ਬੱਚਾ ਦੱਸ ਬਾਈ ਕਿੰਨੀ ਕੁ?
ਇਹ ਵੀ ਡੈਨਮਾਰਕਾਂ ਦਾ ਬੱਚਾ ਹੀ ਹੈ ਜੀ।
ਠੀਕ ਆ,
ਇਹਦੀ ਸੱਤ ਕੁ ਮਹੀਨੇ ਦੀ ਉਮਰ ਹੈ ਜੀ, ਸੱਤ ਦੇ ਅੱਠ ਦੀ।
ਸੱਤ ਮਹੀਨੇ ਦੀ, ਪਲੀ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ, ਪਲੀ ਪੁਲੀ ਬਹੁਤ ਚੰਗਾ ਬੱਚੇ।
ਹੂੰ, ਸਹੀ ਹੈ ਬਾਈ।
ਇਸ ਮਾਰ ਕੇ ਦਿਖਾ ਦਿਓ ਝੋਲੀ ਝੂਲੀ ਬੱਚੇ ਦੀ।
ਬਾਕੀ ਚੋਲੀ ਚਾਲੀ ਚੈੱਕ ਕਰਵਾਨੇ ਵੀ ਬੱਚੇ ਦੀ, ਡਰਦਾ ਥੋੜਾ ਜਿਹਾ ਜ਼ਰੂਰ ਰੱਖੇ ਨਹੀਂ ਕਰਨਾ।
ਡਰਦੇ ਡਰਦੇ ਬਈ, ਉਹ ਕੋਈ ਗੱਲ ਨਾ, ਦਿਖਾ ਦਿਓ।
ਹੂੰ, ਥਣ ਤੁਹਾਨੂੰ ਚਾਰ ਮਿਲਣਗੇ, ਕੋਈ ਫੋਟ ਸੰਗ ਨਹੀਂ ਕਿ ਨਹੀਂ।
ਹਾਂਜੀ, ਆਪ ਤੁਰੇ ਫੇਰ ਦਿਖਾ ਦੇ। ਹਾਂ ਹਾਂ, ਫੇਸ ਫੂਸ ਹਾਂਜੀ, ਬਾਹਲਾ ਚੰਗੇ ਫੇਸ ਹੈ ਜੀ ਬੱਚੇ ਦਾ।
ਬੜਾ ਚੰਗਾ ਫੇਸ ਆ ਨਾ। ਹੂੰ, ਤੋਰੀ ਬਾਈ ਇਹਨੂੰ ਵੀ ਤੋਰ ਦੇ ਖੋਲ ਕੇ। ਬਾਕੀ ਐਨ ਜਮਾ ਕਾਲੇ ਰੰਗ ਦਾ ਬੱਚਾ ਆ ਗਿਆ ਨਾ।
ਹੂੰ ਹੂੰ ਬੋਦੀ ਬੁੱਧੀ ਚੌੜਾ ਚੂੜਾ, ਓਏ ਹੌਲੀ।
ਹੂੰ, ਸਹੀ ਹੈ। ਬਾਕੀ ਚਮਕ ਚਮਕੇ ਬੱਚੇ ਦੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਖੁੱਲੇ ਰਹਿੰਦੇ ਕਰਕੇ ਇਲਤ ਕਰਦੇ ਰਹਿੰਦੇ ਆ ਬੱਚੇ ਫਿਰ ਵੀ।
ਲੰਮੀ ਹੈਗੀ। ਹੂੰ, ਖੁੱਲੇ ਕਰਕੇ ਬਾਈ ਕਹਿੰਦਾ ਥੋੜੀ ਚੌੜ ਵੱਧ ਕਰਦੇ ਹੈ ਬਾਈ।
ਵਜਨ ਵੁਜਨ ਬਹੁਤ ਆ ਬੱਚੇ ਦਾ, ਫੇਸ ਪੂਰੀ ਦਿਖਾ ਦੇ ਬੱਚੇ ਦਾ।
ਡਾਇਮੰਡ ਪੀਸ ਹੀ ਆ, ਕਮਾਈ ਵਾਲਾ ਬੱਚਾ ਕਿ ਨਹੀਂ, ਚੰਗਾ ਬੱਚਾ ਬਾਈ।
ਹਾਂਜੀ ਹਾਂਜੀ
ਹੂੰ, ਸਹੀ ਆ ਬਾਈ। ਲੈ ਚੱਲ ਬਾਈ, ਜੇ ਕੋਈ ਇਕੱਠੇ ਲੈ ਜੇ ਤਿੰਨੇ ਬੱਚੇ।
ਹਾਂਜੀ, ਭਾਅ ਨਾਲ ਦੇਵਾਂਗੇ ਜੀ।
ਠੀਕ ਆ,
ਸੌ ਕਿਲੋਮੀਟਰ ਕਿਰਾਇਆ ਫ੍ਰੀ।
ਠੀਕ ਆ।
ਜੇ ਚਾਰੇ ਲਊਗਾ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹੂੰ, ਠੀਕ ਹੈ ਬਾਈ ਕਹਿੰਦਾ ਜੇ ਲਊਗਾ ਕੋਈ ਚਾਰੇ ਬਾਈ ਤਾਂ ਆਪਾਂ ਦੋ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਕਰ ਦਿਆਂਗੇ। ਜੇ ਕੋਈ ਇਹ ਤਿੰਨੇ ਬੱਚੇ ਲੈਂਦਾ ਤਾਂ ਆਪਾਂ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਕਰ ਦਿਆਂਗੇ।
ਹਾਂਜੀ।
ਤੇ ਨਗ ਆਪਾਂ ਤੁਹਾਨੂੰ ਬਾਈ ਚਾਰੇ ਹੀ ਦਿਖਾਤੇ, ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ।